ਆਪਣਾ ਸਫ਼ਰ ਰਹੇਗਾ ਅੱਜ ਜਮਨਾ ਨਗਰ ਜਗਾਧਰੀ ਹਰਿਆਣੇ ਤੋਂ ਅੰਬਾਲਾ ਕੈਂਟ ਤੱਕ ਦਾ। ਸੋ ਬਾਰਾਂ ਜ਼ੀਰੋ ਤਰਵੰਜਾ ਅੰਮ੍ਰਿਤਸਰ ਜਨ ਸ਼ਤਾਬਦੀ ਜਿਹੜੀ ਆ ਐਕਸਪ੍ਰੈਸ, ਉਹਦੇ ਰਾਹੀਂ ਆਪਣਾ ਸਫ਼ਰ ਹੋਏਗਾ ਜੀ। ਆਪਾਂ ਉਸ ਗੱਡੀ ਦੇ ਵਿੱਚ ਸਫ਼ਰ ਕਰਾਂਗੇ ਇੱਥੋਂ ਲੈ ਕੇ ਅੰਬਾਲਾ ਕੈਂਟ ਤੱਕ। ਮੇਰਾ ਚੈਨਲ ਦੇਖ ਰਹੇ ਸਾਰੇ ਮੇਰੇ ਵੀਰ ਭਰਾਵਾਂ ਨੂੰ ਮੇਰੀ ਸਤਿ ਸ੍ਰੀ ਅਕਾਲ ਜੀ। ਸੋ Surinder Manna ਦੇ ਚੈਨਲ ਜਿਹੜਾ ਤੁਸੀਂ ਦੇਖ ਰਹੇ ਹੋ, ਉਹਦੇ ਵਿੱਚ ਤੁਹਾਡਾ ਸਵਾਗਤ ਆ। ਆਓ ਆਪਾਂ ਤੁਹਾਨੂੰ ਅੱਜ ਜਿਹੜੀ ਜਰਨੀ ਆ ਉਹ ਜਮਨਾ ਨਗਰ ਜਗਾਧਰੀ ਹਰਿਆਣੇ ਤੋਂ ਜਿਹੜੀ ਆ ਅੰਬਾਲਾ ਕੈਂਟ ਤੱਕ ਕਰਾਵਾਂਗੇ ਜੀ। ਆਓ ਮੇਰੇ ਨਾਲ ਬਣੇ ਰਹੋ। ਜਮਨਾ ਨਗਰ ਜਗਾਧਰੀ ਸਟੇਸ਼ਨ ਤੇ ਆਪਾਂ ਖੜੇ ਆ। ਤਿੰਨ ਨੰਬਰ ਪਲੇਟ ਤੇ ਪਲੇਟਫਾਰਮ ਤੇ ਜਿਹੜੀ ਆ ਟ੍ਰੇਨ ਬਾਰਾਂ ਜ਼ੀਰੋ ਤਰਵੰਜਾ ਅੰਮ੍ਰਿਤਸਰ ਜਨ ਸ਼ਤਾਬਦੀ ਉਹ ਪਹੁੰਚ ਰਹੀ ਹੈ ਜੀ। ਕੁਛ ਹੀ ਮਿੰਟਾਂ 'ਚ ਅਨਾਉਂਸਮੈਂਟ ਉਹਦੀ ਹੋ ਗਈ ਆ। ਸਮੁੰਦਰ ਤਲ ਤੋਂ ਜਿਹੜੀ ਇਹਦੀ ਉਚਾਈ ਆ ਉਹ ਹੈ ਦੋ ਸੌ ਚੁਹੱਤਰ ਪੁਆਇੰਟ ਵੀਹ ਮੀਟਰ ਇਸ ਸਟੇਸ਼ਨ ਦੀ। ਸੋ ਇਸ ਸਟੇਸ਼ਨ ਦਾ ਜਿਹੜਾ ਸਟੇਸ਼ਨ ਕੋਡ ਆ ਉਹ ਹੈ ਬਾਈ ਜੇ ਯੂ ਡੀ। ਤੇ ਕੁਛ ਹੀ ਪਲਾਂ 'ਚ ਆਪਣੀ ਟ੍ਰੇਨ ਪਹੁੰਚ ਰਹੀ ਆ। ਆਪਾਂ ਉਹਦੇ ਵਿੱਚ ਬਹਿ ਕੇ ਤੁਹਾਡਾ ਸ- ਹੋਰ ਜਿਹੜੀਆਂ ਦਿਖਾਵਾਂਗੇ ਅੰਦਰ ਦਾ ਕਿਸ ਤਰ੍ਹਾਂ ਇੰਟੀਰੀਅਰ ਹੈਗਾ, ਕਿਸ ਤਰ੍ਹਾਂ ਸਾਫ ਸਫਾਈਆ ਹੈਗਾ, ਉਹ ਦਿਖਾਵਾਂਗੇ। ਸੋ ਆਪਣੀ ਟ੍ਰੇਨ ਬਾਰਾਂ ਜ਼ੀਰੋ ਤਰਵੰਜਾ ਅੰਮ੍ਰਿਤਸਰ ਜਨ ਸ਼ਤਾਬਦੀ ਜਮਨਾ ਨਗਰ ਜਗਾਧਰੀ ਦੇ ਪਲੇਟਫਾਰਮ ਨੰਬਰ ਤਿੰਨ ਪਰ ਜਿਹੜੀ ਉਹ ਪਹੁੰਚ ਚੁੱਕੀ ਹੈ ਜੀ। ਮਿਲਦੇ ਹਾਂ ਤੁਹਾਨੂੰ ਟ੍ਰੇਨ ਦੇ ਵਿੱਚ ਜਾ ਕੇ। ਆਪਣਾ ਇਹਦੇ ਵਿੱਚ ਸਫ਼ਰ ਰਹੇਗਾ ਅੰਬਾਲਾ ਕੈਂਟ ਤੱਕ। ਆਓ ਮਿਲਦੇ ਹਾਂ ਅੰਦਰ। ਉਹ ਆਪਾਂ ਟ੍ਰੇਨ ਦੇ ਵਿੱਚ ਬੈਠ ਗਏ ਹਾਂ ਜੀ। ਇਹ ਹੈ ਚੇਅਰ ਕਾਰ ਡੱਬਾ। ਲੋ ਆਪਣਾ ਹਾਰਨ ਹੋ ਗਿਆ। ਬਹੁਤ ਸਾਫ ਸੁਥਰਾ ਜਿਹੜਾ ਹੈ ਡੱਬਾ ਤੁਸੀਂ ਦੇਖ ਰਹੇ ਹੋ। ਸੋ ਜਮਨਾ ਨਗਰ ਜਗਾਧਰੀ ਤੋਂ ਆਪਣੀ ਟ੍ਰੇਨ ਚੱਲ ਪਈ ਹੈ ਜੀ, ਨਿਕਲ ਚੁੱਕੀ ਹੈ ਪਲੇਟਫਾਰਮ ਤੋਂ। ਸੋ ਸਪੀਡ ਫੜ ਲਈ ਆ। ਸੋ ਬਿਲਕੁਲ ਨਵਾਂ ਡੱਬਾ ਜੀ ਆ ਦੇਖ ਰਹੇ ਹੋ, ਟਰਾਂਸਪੇਰੈਂਟ ਜਿਹੜੀ ਆ ਉੱਪਰ ਸੈਲਫ ਵਗੈਰਾ ਲੱਗੀ ਹੋਈ ਆ। ਆਹ ਦੇਖ ਰਹੇ ਹੋ, ਉੱਤੋਂ ਵਿੱਚੋਂ ਦੇਖ ਰਿਹਾ ਸਮਾਨ। ਤੇ ਸਾਹਮਣੇ ਵੀ ਬਿਲਕੁਲ ਨਵਾਂ, ਕਾਗਜ਼ ਵੀ ਨਹੀਂ ਉਤਰੇ ਹਜੇ। ਬਿਲਕੁਲ ਆਰਡੀਨਰੀ ਚੇਅਰ ਕਾਰ ਆ ਇਹ, ਕਿਉਂਕਿ ਦਿਨ ਦੇ ਵਿੱਚ ਇਹ ਚੱਲਣ ਵਾਲੀ ਗੱਡੀ ਆ। ਸੋ ਹਰਿਦੁਆਰ ਤੋਂ ਇਹਦਾ ਚੱਲਣ ਦਾ ਟਾਈਮ ਆ ਦੋ ਵੱਜ ਕੇ ਪੰਤਾਲੀ ਮਿੰਟ ਤੇ ਦਸ ਵੱਜ ਕੇ ਪੰਤਾਲੀ ਮਿੰਟ ਤੇ ਚਾਰ ਸੌ ਛੇ ਕਿਲੋਮੀਟਰ ਪੂਰਾ ਕਰਕੇ ਇਹ ਰਾਤ ਦੇ ਦਸ ਵੱਜ ਕੇ ਤੇ ਪੰਤਾਲੀ ਮਿੰਟ ਤੱਕ ਪਹੁੰਚਦੀ ਹੈ ਜੀ ਅੰਮ੍ਰਿਤਸਰ। ਸੋ ਇਹਦਾ ਚਾਰ ਸੌ ਛੇ ਕਿਲੋਮੀਟਰ ਦਾ ਅਰਸਾ ਹੈਗਾ। ਸੋ ਦੇਖ ਰਹੇ ਹੋ ਤੁਸੀਂ, ਸਾਡੀ ਜਿਹੜੀ ਟ੍ਰੇਨ ਆ ਉਹਨੇ ਸਪੀਡ ਫੜ ਲਈ ਹੈ। ਸੋ ਸਕਿਪ ਕਰ ਰਹੇ ਹਾਂ ਆਪਾਂ ਜਗਾਧਰੀ ਵਰਕਸ਼ਾਪ। ਬਾਕੀ ਜਿਹੜੇ ਅੱਗੇ ਜਾ ਰਹੀ ਹੈ। ਸੋ ਇਹ ਹੈ ਜਗਾਧਰੀ ਵਰਕਸ਼ਾਪ ਦਾ ਸਟੇਸ਼ਨ, ਜਿੱਥੇ ਨਹੀਂ ਖੜਦੀ, ਸਿੱਧੀ ਅੰਬਾਲੇ ਜਾ ਕੇ ਖੜਨੀ ਆ।
ਸੋ ਇਸ ਟ੍ਰੇਨ ਦਾ ਆਪਾਂ ਤੁਹਾਨੂੰ ਜਿਹੜਾ ਇਤਿਹਾਸ ਵੀ ਦੱਸਾਂਗੇ। ਇਹ ਹੈ ਹਰਿਦੁਆਰ ਅੰਮ੍ਰਿਤਸਰ ਜਨ ਸ਼ਤਾਬਦੀ ਐਕਸਪ੍ਰੈਸ ਹੈ ਜੀ। ਟ੍ਰੇਨ ਨੰਬਰ ਬਾਰਾਂ ਜ਼ੀਰੋ ਤਰਵੰਜਾ ਹਰਿਦੁਆਰ ਅੰਮ੍ਰਿਤਸਰ ਔਰ ਬਾਰਾਂ ਜ਼ੀਰੋ ਚੁਰੰਜਾ ਹੈ ਅੰਮ੍ਰਿਤਸਰ ਤੋਂ ਹਰਿਦੁਆਰ। ਤੇ ਜਿਹੜੀ ਆਪਾਂ ਜੇ ਗੱਲ ਕਰੀਏ ਤੇ ਇਹ ਜਿਹੜੀ ਆ ਸਤਾਈ ਸਤੰਬਰ ਦੋ ਹਜ਼ਾਰ ਸ਼ੁਰੂ ਨੂੰ ਇਸ ਗੱਡੀ ਦੀ ਜਿਹੜੀ ਉਹ ਸ਼ੁਰੂਆਤ ਹੋਈ ਸੀ ਜੀ, ਤੇ ਨਾਰਦਰਨ ਰੇਲਵੇ, ਉੱਤਰੀ ਰੇਲਵੇ ਦੇ ਅਧੀਨ ਹੈ ਤੇ ਜਨ ਸ਼ਤਾਬਦੀ ਦਾ ਨਾਂ ਹੈ। ਉੱਚ ਤੇਜ਼ ਰੇਲ ਗੱਡੀ ਜਿਹੜੀ ਉਹ ਸ਼੍ਰੇਣੀਆਂ ਵਿੱਚੋਂ ਹੈ। ਰੂਟ, ਸਮਾਂ ਤੇ ਠਹਿਰਾਵਾਂ ਇਹ ਵੀ ਤੁਹਾਨੂੰ ਦੱਸਾਂਗੇ। ਦੂਰੀ ਹੈ ਇਹਦੀ ਇੱਕ ਸਾਈਡ ਦੀ ਚਾਰ ਸੌ ਸੱਤ ਕਿਲੋਮੀਟਰ ਅੰਮ੍ਰਿਤਸਰ ਤੋਂ ਹਰਿਦੁਆਰ ਤੱਕ ਦੀ। ਤੇ ਬਾਰਾਂ ਜ਼ੀਰੋ ਤਰਵੰਜਾ ਜਿਹੜੀ ਆ ਹਰਿਦੁਆਰ ਤੋਂ ਅੰਮ੍ਰਿਤਸਰ ਆ, ਇਹਦਾ ਹੈ ਅੱਠ ਘੰਟੇ ਇਹ ਲੈਂਦੀ ਹੈ ਜੀ ਅੰਮ੍ਰਿਤਸਰ ਪਹੁੰਚਦੇ। ਤੇ ਜੇ ਹਰਿਦੁਆਰ ਤੋਂ ਅੰਮ੍ਰਿਤਸਰ ਤੋਂ ਹਰਿਦੁਆਰ ਦੀ ਗੱਲ ਕਰੀਏ ਤੇ ਸੱਤ ਘੰਟੇ ਵੀਹ ਮਿੰਟਾਂ ਵਿੱਚ ਇਹ ਅੰਮ੍ਰਿਤਸਰ ਤੋਂ ਚੱਲ ਕੇ ਹਰਿਦੁਆਰ ਪਹੁੰਚਦੀ ਹੈ ਜੀ। ਤੇ ਇਹਦਾ ਸਭ ਤੋਂ ਪਹਿਲਾਂ ਰੁਕਣ ਵਾਲੀਆਂ ਥਾਵਾਂ ਹੈਗੀਆਂ, ਜਿਵੇਂ ਹਰਿਦੁਆਰ ਤੋਂ ਚੱਲਦੀ ਹੈ, ਉੱਧਰੋਂ ਅੰਮ੍ਰਿਤਸਰ ਚੱਲਦੀ ਹੈ ਜੀ। ਤੇ ਰੁੜਕੀ ਹੈ ਜਿਹਦਾ ਕਿ ਸਟੇਸ਼ਨ ਕੋਡ ਹੈ ਆਰ ਕੇ, ਸਹਾਰਨਪੁਰ ਹੈ ਉਹਦਾ ਸਟੇਸ਼ਨ ਕੋਡ ਹੈ S R E, Yamunanagar Jagadhri Y J U D ਇਹਦਾ ਸਟੇਸ਼ਨ ਕੋਡ ਆ ਜੀ। ਅੰਬਾਲਾ ਕੈਂਟ ਦਾ ਜਿਵੇਂ ਆਪਾਂ ਗੱਲ ਕਰੀਏ, ਜਿਹੜੇ ਜਿੱਥੇ ਰੁਕਦੀਆਂ ਗੱਡੀਆਂ ਉਹ ਗੱਲ ਕਰ ਰਹੇ ਹਾਂ। ਅੰਬਾਲਾ ਕੈਂਟ ਹੈਗਾ ਯੂ ਐਮ ਬੀ ਇਹਦਾ ਸਟੇਸ਼ਨ ਕੋਡ ਹੈ। ਸਰਹੰਦ ਵੀ ਰੁਕਦੀ ਹੈ ਇਹ ਪੰਜਾਬ ਦੇ ਵਿੱਚ, ਐਸ ਆਈ ਆਰ ਜਿਹੜਾ ਇਹਦਾ ਸਟੇਸ਼ਨ ਕੋਡ ਆ ਜੀ। ਤੇ ਉਸ ਤੋਂ ਬਾਅਦ ਲੁਧਿਆਣਾ ਰੁਕਦੀ ਹੈ, ਐਲ ਡੀ ਐਚ ਉਹਦਾ ਜਿਹੜਾ ਹੈਗਾ ਸਟੇਸ਼ਨ ਕੋਡ ਆ। ਫਗਵਾੜਾ ਵੀ ਰੁਕਦੀ ਹੈ ਜੀ ਇਹ ਗੱਡੀ, ਪੀ ਜੀ ਪੀ ਜੀ ਡਬਲਿਊ ਤੇ ਰੁਕਦੀ ਹੈ ਜੀ। ਤੇ ਉਸ ਤੋਂ ਬਾਅਦ ਫਗਵਾੜੇ ਤੋਂ ਸਿੱਧਾ ਚੱਲ ਕੇ ਜਲੰਧਰ ਸਿਟੀ ਇਹ ਟ੍ਰੇਨ ਰੁਕਦੀ ਆ, ਉਹਦਾ ਜਿਹੜਾ ਸਟੇਸ਼ਨ ਕੋਡ ਹੈ ਜੀ ਜੇ you ਸੀ ਉਹਦਾ ਸਟੇਸ਼ਨ ਕੋਡ ਆ। ਤੇ ਉਸ ਤੋਂ ਬਾਅਦ ਇਹ ਬਿਆਸ ਰੇਲਵੇ ਸਟੇਸ਼ਨ ਤੇ ਰੁਕਦੀ ਆ, ਉਹਦਾ ਜਿਹੜਾ ਸਟੇਸ਼ਨ ਕੋਡ ਆ ਬੀ, ਬੀ ਫਾਰ ਬੰਬੇ ਜੀ, ਬੀ ਈ ਏ ਐਸ। ਤੇ then ਇਹਦਾ ਜਿਹੜਾ ਇੱਧਰੋਂ ਚੱਲ ਕੇ ਹਰਿਦੁਆਰ ਤੋਂ ਇਹਦੀ ਜਿਹੜੀ ਸਮਾਪਤੀ ਹੁੰਦੀ ਹੈ ਅੰਮ੍ਰਿਤਸਰ ਜੰਕਸ਼ਨ ਤੇ। ਤੇ ਅੰਮ੍ਰਿਤਸਰ ਦਾ ਜਿਹੜਾ ਸਟੇਸ਼ਨ ਕੋਡ ਦੀ ਗੱਲ ਕਰੀਏ ਤਾਂ ਅੰਮ੍ਰਿਤਸਰ ਦਾ ਜਿਹੜਾ ਸਟੇਸ਼ਨ ਕੋਡ ਆ ਉਹ ਏ ਐਸ ਆਰ ਹੈ। ਟਾਈਮ ਟੇਬਲ ਦੀ ਗੱਲ ਕਰੀਏ ਤਾਂ ਹਰਿਦੁਆਰ ਤੋਂ ਇਹ ਯਾਨੀ ਕਿ ਦੋ ਪੰਤਾਲੀ ਵਜੇ ਰਵਾਨਾ ਹੁੰਦੀ ਹੈ ਜੀ। ਦੋ ਪੰਤਾਲੀ, ਚੌਦਾਂ ਵੱਜ ਕੇ ਪੰਤਾਲੀ ਮਿੰਟ ਜਿਹੜਾ ਰੇਲਵੇ ਟਾਈਮ ਆ। ਅੰਮ੍ਰਿਤਸਰ ਪੁੱਜਣ ਦਾ ਟਾਈਮ ਆ ਜੀ ਇਹਦਾ ਤੇ ਬਾਈ ਵੱਜ ਕੇ ਦਸ ਵੱਜ ਕੇ ਪੰਤਾਲੀ ਮਿੰਟ, ਠੀਕ ਹੈ ਜੀ। ਇਹ ਸੀ ਇਹਦੇ ਬਾਰੇ ਟਾਈਮ। ਤੇ ਜੇ ਆਪਾਂ ਗੱਲ ਕਰੀਏ ਬਾਰਾਂ ਜ਼ੀਰੋ ਚੁਰੰਜਾ, ਜਦੋਂ ਇਹ ਅੰਮ੍ਰਿਤਸਰ ਤੋਂ ਚੱਲਦੀ ਆ, ਉੱਥੋਂ ਇਹ ਚੱਲਦੀ ਆ ਜੀ ਛੇ ਵੱਜ ਕੇ ਪਚਵੰਜਾ ਮਿੰਟ ਤੇ ਅੰਮ੍ਰਿਤਸਰ ਚੱਲਦੀ ਆ। ਤੇ ਇਹਦਾ ਪਹੁੰਚਣ ਦਾ ਹਰਿਦੁਆਰ ਦਾ ਟਾਈਮ ਹੈਗਾ ਦਰਸ਼ਕੋ ਤੇਰਾਂ ਵੱਜ ਕੇ, ਯਾਨੀ ਕਿ ਇੱਕ ਵੱਜ ਕੇ ਪਚਵੰਜਾ ਮਿੰਟ ਤੇ ਹਰਿਦੁਆਰ ਪਹੁੰਚਦੀ ਆ। ਜਿਹੜੀ ਕੋਚ ਦੀ ਆਪਾਂ ਗੱਲ ਕਰੀਏ, ਕਿਹੜੇ ਕਿਹੜੇ ਇਹਦੇ ਵਿੱਚ ਕੋਚ ਹੁੰਦੇ ਆ, ਸੇਵਾਵਾਂ ਤੇ ਜਿਹੜੀਆਂ ਵਿਸ਼ੇਸ਼ਤਾਵਾਂ, ਉਹ ਵੀ ਤਾਂ ਆਪਾਂ ਤੁਹਾਡੇ ਨਾਲ ਗੱਲ ਸਾਂਝੀ ਕਰਾਂਗੇ। ਇਹ 'ਚ ਹੈ ਜੀ ਏਸੀ ਚੇਅਰ ਕਾਰ ਆ, plus second class chair car ਆ ਜੀ। ਜਿਹੜੀ ਸ਼ਤਾਬਦੀ ਵਾਲੀ ਇਹਦੀ ਸੈਟਿੰਗ ਆ। ਬੈਠਣ ਵਾਲੀਆਂ ਸੀਟਾਂ ਨੇ, ਸਲੀਪਿੰਗ ਵਾਲੀ ਇਹ 'ਚ ਕੋਈ ਵੀ ਸੀਟ ਨਹੀਂ, ਕਿਉਂਕਿ ਇਹ ਦਿਨ ਦੇ ਵਿੱਚ ਟ੍ਰੇਨ ਜਿਹੜੀ ਆ ਚੱਲਦੀ ਆ। ਰੇਲ ਲਗਾਤਾਰ ਰਸਤਾ ਜਿਹੜਾ ਇਹਦਾ ਹੈਗਾ ਸ਼ੁਰੂ ਤੋਂ ਅਖੀਰ ਤੱਕ ਇੱਕ ਹੀ ਟਰੈਕਸ਼ਨ ਤੇ ਹੈ, ਜਿਵੇਂ ਕਿ ਗਾਜ਼ੀਆਬਾਦ ਅੱਡੇ ਦੀ ਜਿਹੜਾ ਪਾਵਰ ਹੈ ਇਹਦੀ ਵੈਪ ਸੈਵਨ ਜਾਂ ਵੈਪ ਫਾਈਵ ਲੋਕੋਮੋਟਿਵ ਇਹਦੇ ਨਾਲ ਉਹ ਚੱਲਦੇ ਆ ਜੀ। ਜਿਹੜੀ ਇਹਦੀ ਮੈਕਸੀਮਮ ਸਪੀਡ ਆ, ਜੇ ਆਪਾਂ ਗੱਲ ਕਰੀਏ ਤੇ ਜਨ ਸ਼ਤਾਬਦੀ ਦੀ, ਇਹਦੀ ਇੱਕ ਸੌ ਦਸ ਕਿਲੋਮੀਟਰ ਜਿਹੜੀ ਆ ਸਪੀਡ ਹੈ। ਮੈਂ ਵੀ ਨੋਟ ਕਰੀ ਹੈ ਇੱਕ ਸੌ ਸੱਤ ਕਿਲੋਮੀਟਰ, ਮੈਂ ਤੁਹਾਨੂੰ ਪਹਿਲਾਂ ਹੁਣ ਦਿਖਾਇਆ ਸੀਗਾ ਇੱਕ ਸੌ ਸੱਤ ਕਿਲੋਮੀਟਰ ਦੀ ਜਿਹੜੀ ਸਪੀਡ ਉਹ ਮੈਂ ਨੋਟ ਕੀਤੀ ਸੀ। ਟਿਕਟ ਫੇਅਰ ਵਿੱਚ ਸੁਪਰ ਫਾਸਟ ਜਿਹੜਾ ਸਰ ਜਿਹੜਾ ਲੱਗਦਾ ਜੀ ਸਰਚਾਰਜ, ਉਹ ਇਹਦੇ ਵਿੱਚ ਸ਼ਾਮਲ ਆ, ਕਿਉਂਕਿ ਇਹ ਔਸਤ ਗਤੀ ਜਿਹੜੀ ਹੈ ਪਚਵੰਜਾ ਕਿਲੋਮੀਟਰ ਤੋਂ ਉੱਪਰ ਹੈਗੀ ਹੈ ਪਰ ਹਵਰ, ਠੀਕ ਹੈ ਜੀ। ਰਣਨੀਤਿਕ ਅਤੇ ਵਿਰੋਧ ਵਿਕਾਸ ਹੈ ਜੀ। ਜਨ ਸ਼ਤਾਬਦੀ ਕ੍ਰਮ ਵਿੱਚ ਇਹ ਟ੍ਰੇਨ ਹਰਿਦੁਆਰ ਤੇ ਅੰਮ੍ਰਿਤਸਰ ਦੇ ਵਿਚਕਾਰ ਤੇਜ਼ ਯਾਤਰਾ ਦੇ ਲਈ ਸ਼ੁਰੂ ਕੀਤੀ ਹੋਈ ਹੈ ਜੀ। ਇਹ ਜਿਹੜੀ ਆ ਪੋਜੀਸ਼ਨ ਰੂਪ ਪੋਜੀਸ਼ਨਲ ਰੂਪ ਵਿੱਚ ਬਾਰਾਂ ਜ਼ੀਰੋ ਤਰਵੰਜਾ, ਬਾਰਾਂ ਜ਼ੀਰੋ ਚੁਰੰਜਾ ਜਨ ਸ਼ਤਾਬਦੀ ਐਕਸਪ੍ਰੈਸ ਸੂਚੀ ਦੇ ਵਿੱਚ ਜਿਹੜੀ ਆ ਇਹ ਸ਼ਾਮਲ ਹੈ। ਇੱਕ ਜਿਹੜਾ ਰੇਲ ਨੈਟਵਰਕ ਯੋਜਨਾ ਅਨੁਸਾਰ ਕੁਝ ਦਿਨ ਦਿਨਾਂ ਵਿੱਚ ਬਾਰਾਂ ਜ਼ੀਰੋ ਸਤਵੰਜਾ, ਅਠਵੰਜਾ, ਉਨਾ ਜਨ ਸ਼ਤਾਬਦੀ ਦੇ ਜਿਹੜੇ ਸਲੀਪਰ ਕੋਚਿਸ ਆ ਉਹ ਵੀ ਜੋੜੇ ਜਿਹੜੇ ਆ ਜੋੜੇ ਜਾਂ ਵੱਖਰੇ ਕੀਤੇ ਜਾਂਦੇ ਆ ਜੀ। ਕੁਛ ਦਿਨਾਂ ਤੋਂ ਅੰਬਾਲਾ ਕੈਂਟ ਵਿੱਚ ਇਸ ਟ੍ਰੇਨ ਨਾਲ ਜੋੜੇ ਜਾਂਦੇ ਆ ਜੀ, ਉਹ ਵੀ ਜਿਹੜੇ ਇਹਦੇ ਡੱਬੇ ਆ। ਤੇ ਜਿਹੜੀਆਂ ਰੁਕਣ ਵਾਲੀਆਂ ਥਾਵਾਂ ਅਤੇ ਜਿਹੜੀਆਂ ਸੇਵਾਵਾਂ ਬਦਲੀ ਜਾ ਸਕਦੀ ਆ ਰੇਲਵੇ ਦੀ ਜ਼ਰੂਰਤ ਮੁਤਾਬਕ, ਉਹ ਇਹ ਤੁਹਾਨੂੰ ਪਤਾ ਹੀ ਆ। ਤੇ।
ਨਵਾਂ ਹੀ ਡੱਬਾ ਹਨਾ। ਸੋ ਨਵਾਂ ਡੱਬਾ ਜੀ, ਇਹ ਕੋਚ ਦੇਖ ਰਹੇ ਤੁਸੀਂ ਬਿਲਕੁਲ, ਪਰ ਸਫਾਈ ਦਾ ਬੁਰਾ ਹਾਲ ਕੀਤਾ ਪਿਆ। ਆਹ ਦੇਖੋ ਸ਼ੈਂਕ ਵਗੈਰਾ, ਸਫਾਈ ਸਫੂਈ ਬਿਲਕੁਲ ਨਹੀਂ ਹੈਗੀ।
ਸੋ ਬਾਰਾਂ ਜ਼ੀਰੋ ਤਰਵੰਜਾ ਅੰਮ੍ਰਿਤਸਰ ਜਨ ਸ਼ਤਾਬਦੀ ਆਪਣੇ ਇਨ ਟਾਈਮ ਅੰਬਾਲਾ ਕੈਂਟ ਪਹੁੰਚਣ ਵਾਲੀ ਹੈ ਜੀ। ਸੋ ਸਫਾਈ ਤੁਸੀਂ ਦੇਖ ਹੀ ਰਹੇ ਹੋ ਕਿਹੋ ਜਿਹੀ ਆ। ਸੋ ਅੰਬਾਲਾ ਕੈਂਟ ਜਿਹੜੀ ਪਹੁੰਚਣ ਵਾਲੀ ਆ।
ਉਤਰੇਗਾ ਨਹੀਂ, ਬੰਦ ਹੋ ਗਿਆ ਜਦੋਂ ਇਹਨਾਂ ਨੇ।
ਅੰਬਾਲਾ ਕੈਂਟ ਦਾ ਜਿਹੜਾ ਸਟੇਸ਼ਨ ਕੋਡ ਆ ਯੂ ਐਮ ਬੀ ਹੈਗਾ।
मैं अभी तक ट्रेन में हूँ।
ਸੋ ਪੈ- ਪਿਸ਼ਾਬ ਲੱਗੇ ਹੋਏ ਇੱਥੇ ਹੀ ਕਰੀ ਜਾਂਦੇ ਨੇ, ਹਨਾ। ਸੋ ਅੰਬਾਲਾ ਕੈਂਟ ਆਪਾਂ ਪਹੁੰਚ ਚੁੱਕੇ ਹਾਂ ਜੀ। ਇਹ ਹੈ ਅੰਬਾਲਾ ਛਾਵਨੀ ਜੰਕਸ਼ਨ।
ਜਾਣਾ ਕਿੱਥੇ?
ਸੋ ਅੰਬਾਲਾ ਕੈਂਟ ਰੇਲਵੇ ਸਟੇਸ਼ਨ ਤੇ ਆਪਾਂ ਪਹੁੰਚ ਗਏ ਹਾਂ ਜੀ। ਹਰਿਦੁਆਰ ਅੰਮ੍ਰਿਤਸਰ ਤੇ ਬਾਰਾਂ ਜ਼ੀਰੋ ਤਰਵੰਜਾ। ਸੋ ਆਪਾਂ ਅੰਬਾਲਾ ਕੈਂਟ ਜਿਹੜੇ ਆ ਪਹੁੰਚ ਚੁੱਕੇ ਆ, ਆਪਣਾ ਡੈਸਟੀਨੇਸ਼ਨ ਜਿਹੜਾ ਸੀ ਅੰਬਾਲਾ ਕੈਂਟ। ਸੋ ਇਸ ਦੇ ਨਾਲ ਆਪਾਂ ਜਿਹੜੀ ਵੀਡੀਓ ਨੂੰ ਇੱਥੇ ਹੀ ਸਮਾਪਤ ਕਰਦੇ ਹਾਂ ਜੀ। ਸੋ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਹੋਰਾਂ ਨੂੰ ਵੀ ਇਹ ਪਤਾ ਲੱਗ ਸਕੇ। ਇਹਦੇ ਨਾਲ ਸੁਰਿੰਦਰ ਸਿੰਘ ਨੂੰ ਦਿਓ ਇਜਾਜ਼ਤ। ਅਗਲੀ ਵੀਡੀਓ ਆਉਣ ਤੱਕ ਮੇਰਾ ਇੰਤਜ਼ਾਰ ਕਰਨਾ। ਰੱਬ ਰਾਖਾ, ਚੜ੍ਹਦੀ ਕਲਾ।